शहीदों की चिताओं पर लगेंगे हर बरस मेले, वतन पे मिटने वालों का बाकी ये निशान होगा। ਦੋਸਤੋ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA। ਅੱਜ ਇਸ ਐਪੀਸੋਡ ਦੇ ਵਿੱਚ ਆਪਾਂ ਕਾਰਗਿਲ ਦੇ ਉਹਨਾਂ ਸ਼ਹੀਦ ਭਾਰਤ ਦੇ ਸਪੂਤ, ਜਿਨ੍ਹਾਂ ਨੇ ਜਾਨ ਦੀ ਪਰਵਾਹ ਨਹੀਂ ਕੀਤੀ, ਦੁਸ਼ਮਣਾਂ ਨੂੰ ਧੂੜ ਚਟਾ ਦਿੱਤੀ। ਅੱਜ ਪੱਚੀ ਜੁਲਾਈ ਹੈ। ਛੱਬੀ ਜੁਲਾਈ ਨੂੰ ਇਹ ਜਸ਼ਨ ਜਿਹੜਾ ਹੈ ਪੂਰੇ ਭਾਰਤ ਦੇ ਵਿੱਚ ਮਨਾਇਆ ਜਾ ਰਿਹਾ ਹੈ। ਔਰ ਦੋਸਤੋ, ਮੈਂ ਇੱਥੇ ਇਹ ਵੀ ਕਹਿਣਾ ਚਾਹੁੰਦਾ ਕਿ ਭਾਰਤ ਨੇ ਹਮੇਸ਼ਾ ਸ਼ਾਂਤੀ ਦੀ ਗੱਲ ਕੀਤੀ ਹੈ, ਭਾਰਤ ਨੇ ਹਮੇਸ਼ਾ ਏਕਤਾ ਦੀ ਗੱਲ ਕੀਤੀ ਹੈ, ਪਰ ਕੁਝ ਲੋਕ ਹੈ ਜੋ ਇਹ ਹਿਮਾਕਤ ਕਰਦੇ ਨੇ। ਆਪਣਾ ਗੁਆਂਢੀ ਦੇਸ਼, ਜਦੋਂ ਸਾਡੇ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਅਟਲ ਬਿਹਾਰੀ ਵਾਜਪੇਈ ਸਾਹਿਬ ਦੋਸਤੀ ਦਾ ਪੈਗਾਮ ਲੈ ਕੇ ਪਾਕਿਸਤਾਨ ਗਏ ਔਰ ਉਹਨਾਂ ਦੇ ਨਾਲ ਬਹੁਤ ਸਾਰੇ ਕਲਾਕਾਰ ਵੀ ਸਨ, ਲੇਕਿਨ ਉਸ ਦੋਸਤੀ ਦਾ ਜਿਹੜਾ ਪੈਗਾਮ ਸੀ ਉਸ ਦੇ ਬਦਲੇ ਮਿਲਿਆ ਕੀ? ਕਾਰਗਿਲ। ਔਰ ਕਿਸ ਤਰ੍ਹਾਂ ਇਹਨਾਂ ਲੋਕਾਂ ਨੇ ਪਿੱਠ ਦੇ ਪਿੱਛੇ ਛੁਰਾ ਖੋਭਣ ਦੀ ਕੋਸ਼ਿਸ਼ ਕੀਤੀ। ਪਰ ਇਤਿਹਾਸ ਗਵਾਹ ਹੈ ਦੋਸਤੋ, ਜਦੋਂ ਜਦੋਂ ਸਾਡੇ ਗੁਆਂਢੀ ਮੁਲਕ ਨੇ ਪਿੱਠ ਪਿੱਛੇ ਵਾਰ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਉਸ ਨੂੰ ਮੂੰਹ ਦੀ ਖਾਣੀ ਪਈ ਹੈ। ਬੇਸ਼ੱਕ ਉਹ ਇਕਹੱਤਰ ਦੀ ਲੜਾਈ ਹੋਵੇ, ਉੱਨੀ ਸੌ ਨੜਿਨਵੇਂ ਦਾ ਕਾਰਗਿਲ ਹੋਵੇ, ਜਾਂ ਫਿਰ ਇਤਿਹਾਸ ਤੇ ਨਜ਼ਰ ਮਾਰ ਲੈਣ, ਇਹਨਾਂ ਨੇ ਜਦੋਂ ਵੀ ਪਿੱਠ ਪਿੱਛੇ ਵਾਰ ਕਰਨ ਦੀ ਕੋਸ਼ਿਸ਼ ਕੀਤੀ ਹੈ ਅਸਫਲ ਰਹੇ ਨੇ। ਔਰ ਇੱਥੋਂ ਤੱਕ ਇਤਿਹਾਸ ਗਵਾਹ ਹੈ, ਪਾਕਿਸਤਾਨੀਆਂ ਨੇ ਆਪਣੀ ਆਰਮੀ ਦੀਆਂ ਲਾਸ਼ਾਂ ਲੈਣ ਤੋਂ ਇਨਕਾਰ ਕਰ ਦਿੱਤਾ ਹੈ। ਔਰ ਬਹੁਤ ਸਾਰੀਆਂ ਉਹਨਾਂ ਦੀਆਂ ਇੰਟਰਵਿਊਜ਼, ਉਹਨਾਂ ਦੇ ਮਾਤਾ ਪਿਤਾ, ਕਿਸੇ ਨੇ ਭਰਾ ਖੋਹ ਲਿਆ, ਕਿਸੇ ਨੇ ਮਤਲਬ ਕੁਛ, ਕਿਸੇ ਨੇ ਆਪਣੇ ਸਿਰ ਦੇ ਤਾਜ ਨੂੰ ਦੇਸ਼ ਲਈ ਸ਼ਹੀਦ ਕਰ ਦਿੱਤਾ ਹੈ। ਲੇਕਿਨ ਦੋਸਤੋ, ਕਰੇ ਕੋਈ ਤਾਂ ਭਰੇ ਕੋਈ। ਪਰਵੇਜ਼ ਮੁਸ਼ਰਫ ਨੇ ਬੜੀ ਕੋਸ਼ਿਸ਼ ਕੀਤੀ, ਲੇਕਿਨ ਅਫਸੋਸ ਦੀ ਗੱਲ ਕਿ ਹਰ ਕੋਸ਼ਿਸ਼ ਦੇ ਵਿੱਚ ਉਸ ਨੂੰ ਮੂੰਹ ਦੀ ਖਾਣੀ ਪਈ। ਔਰ ਕਿਸ ਤਰ੍ਹਾਂ ਆਪਣੀ ਜਿੱਤ ਦੇ ਡੰਕੇ ਵਜਾ ਰਿਹਾ ਹੈ, ਲੇਕਿਨ ਜੋ ਇਤਿਹਾਸ ਹੈ ਉਹ ਪੂਰੀ ਦੁਨੀਆ ਜਾਣਦੀ ਹੈ ਕਿ ਕਿੰਨਾ ਕੁ ਤੁਸੀਂ ਜਿੱਤੇ ਹੋ ਔਰ ਕਿੰਨਾ ਕੁ ਤੁਸੀਂ ਜਿੱਤਣ ਦੀ ਆਸ ਰੱਖਦੇ ਹੋ। ਤੁਸੀਂ ਤਾਂ ਉਹ ਲੋਕ ਹੋ ਜਿਸ ਥਾਲੀ ਦੇ ਵਿੱਚ ਖਾਂਦੇ ਹੋ ਉਸੇ ਦੇ ਵਿੱਚ ਹੀ ਛੇਦ ਕਰਦੇ ਹੋ। ਸਾਡੇ ਭਾਰਤ ਦੇ ਬਹੁਤ ਸਾਰੇ ਵੀਰ ਸਪੂਤ ਸ਼ਹੀਦ ਹੋਏ ਨੇ। POSU-NAMA ਹਮੇਸ਼ਾ ਉਹਨਾਂ ਨੂੰ ਨਮਨ ਕਰਦਾ ਹੈ। ਔਰ ਵੈਸੇ ਅੱਜ ਪੱਚੀ ਜੁਲਾਈ ਹੈ, ਕਿਉਂਕਿ ਪੂਰੀ ਦੁਨੀਆ ਦੇ ਵਿੱਚ ਛੱਬੀ ਜੁਲਾਈ ਨੂੰ ਕਾਰਗਿਲ ਫਤਿਹ ਦਿਹਾੜਾ ਜਿਹੜਾ ਹੈ ਉਹ ਸੈਲੀਬ੍ਰੇਟ ਕੀਤਾ ਜਾਏਗਾ। ਔਰ ਕਿਸ ਤਰ੍ਹਾਂ ਟਾਈਗਰ ਹਿੱਲ ਤੇ ਤਿਰੰਗਾ ਲਹਿਰਾਇਆ ਔਰ ਪਾਕਿਸਤਾਨ ਦੇ ਹੱਥ ਕੁਝ ਨਹੀਂ ਆਇਆ। ਹਮ ਤੋ ਡੂਬੇ ਹੈਂ ਸਨਮ, ਤੁਮੇਂ ਵੀ ਲੈ ਡੂਬੇਂਗੇ। ਦੋਸਤੋ, ਹਾਲਾਂਕਿ ਬਹੁਤ ਸਾਰੀਆਂ ਵੀਡੀਓ ਨਿਕਲ ਕੇ ਆਉਂਦੀਆਂ ਨੇ ਕਿ ਨਵਾਜ਼ ਸ਼ਰੀਫ ਨੂੰ ਪਤਾ ਹੀ ਨਹੀਂ ਸੀ ਇਸ ਪਲੈਨਿੰਗ ਦਾ। ਕੁਝ ਲੋਕ ਸੀ ਜਿਨ੍ਹਾਂ ਦੀ ਇਹ ਪਲੈਨਿੰਗ ਸੀ ਕਿ ਇਹ ਆਪਣੇ ਸ਼ਾਂਤੀ ਦੇ, ਦੋਸਤੀ ਦੇ ਪੈਗਾਮ ਵਿੱਚ ਬਿਜ਼ੀ ਰਹਿਣਗੇ ਔਰ ਆਪਾਂ ਆਪਾਂ ਕਿਸੇ ਨਾ ਕਿਸੇ ਤਰ੍ਹਾਂ ਭਾਰਤ ਦੇ ਉਸ ਹਿੱਸੇ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰਾਂਗੇ ਜੋ ਭਾਰਤ ਦਾ ਹਿੱਸਾ ਹੈ। ਲੇਕਿਨ ਜਦੋਂ ਭੇਦ ਖੁੱਲਦਾ ਹੈ ਤੇ ਕੁਝ ਗੱਲਾਂ ਕਰਕੇ ਖੁੱਲ ਜਾਂਦਾ ਹੈ। ਚਰਵਾਹੇ ਜਦੋਂ ਭੇਡਾਂ ਚਾਰਨ ਗਏ, ਉਹਨਾਂ ਨੇ ਵੇਖਿਆ ਜੋ ਬਾਰਡਰ ਦੇ ਹਾਲਾਤ ਸਨ ਔਰ ਪਾਕਿਸਤਾਨ ਆਰਮੀ ਨੇ, ਹਾਲਾਂਕਿ ਬੜਾ ਝੂਠੇ ਪਾਕਿਸਤਾਨ ਦੇ ਲੋਕ ਨੇ, ਉੱਥੇ ਦੀ ਮਿਲਟਰੀ ਵੀ ਬੜੀ ਝੂਠੀ ਹੈ, ਇਹ ਤਾਂ ਮੁਜਾਹਿਦੀਨ ਨੇ, ਸਾਡਾ ਇਹਨਾਂ ਨਾਲ ਕੋਈ ਲੈਣ ਦੇਣ ਨਹੀਂ ਹੈ, ਬੜਾ ਝੂਠ ਬੋਲਿਆ ਔਰ ਬਾਅਦ ਵਿੱਚ ਉਹਨਾਂ ਦੀ ਆਰਮੀ ਹੀ ਨਿਕਲੀ, ਕਿਉਂਕਿ ਸਾਡੇ ਦੇਸ਼ ਦੇ ਆਫੀਸਰ ਜਿਹੜੇ ਨੇ ਉਹ ਇਹਨਾਂ ਦੀ ਰਗ ਰਗ ਤੋਂ ਵਾਕਿਫ ਨੇ, ਕਿੰਨੇ ਝੂਠੇ ਲੋਕ ਨੇ। ਔਰ ਉਸ ਦਾ ਰਿਜ਼ਲਟ ਕੀ ਨਿਕਲਿਆ? ਹੱਥ ਪੱਲੇ ਕੁਝ ਨਹੀਂ ਆਇਆ। ਪਰਵੇਜ਼ ਮੁਸ਼ਰਫ ਇਸ ਦੁਨੀਆ ਤੋਂ ਚਲਾ ਗਿਆ, ਲੇਕਿਨ ਉਹਦਾ ਸੁਪਨਾ ਅਧੂਰੇ ਦਾ ਅਧੂਰਾ ਰਹਿ ਗਿਆ। ਉਹ ਗੀਤ ਹੈ ਨਾ ਵੀ ਦਿਲ ਕੇ ਅਰਮਾਂ ਆਂਸੂਓਂ ਮੇ ਬਹਿ ਗਏ, ਉਹ ਗੀਤ ਜਿਹੜਾ ਹੈ ਲੁਕ ਕੇ ਹਨੇਰੇ 'ਚ ਬੈਠ ਕੇ ਗੁਣਗੁਣਾਉਂਦਾ ਹੋਏਗਾ। ਸੋ ਦੋਸਤੋ, ਕੱਲ ਫਿਰ ਮੈਂ ਇੱਕ ਐਪੀਸੋਡ ਲੈ ਕੇ ਆਪ ਸਭ ਦੇ ਰੂਬਰੂ ਹੋਵਾਂਗਾ, ਕਿਉਂਕਿ ਕੱਲ ਕਾਰਗਿਲ ਫਤਿਹ ਦਿਹਾੜਾ। ਸੋ ਕੱਲ ਕੋਸ਼ਿਸ਼ ਕਰਾਂਗੇ ਕਿਸੇ ਮਿਲਟਰੀ ਆਫੀਸਰ ਦੇ ਨਾਲ ਗੱਲਬਾਤ ਵੀ ਕਰਨ ਦੀ। POSU-NAMA ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਜੁੜੇ ਰਹੋ POSU-NAMA ਚੈਨਲ ਦੇ ਨਾਲ।